ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary. ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਪਹਿਲਾਂ ਚੋਣਵੀਆਂ ਖਬਰਾਂ। ਪੰਜਾਬ ਦੀ ਵੋਟਰ ਲਿਸਟ ਵਿੱਚ 6 ਵੋਟਰਾਂ ਦੀ ਉਮਰ 265 ਸਾਲ। capt. amrinder singh ਤੇ ਕਾਂਗਰਸ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਕਾਂਗਰਸ ਦੀ ਸਕਰੀਨਿੰਗ ਕਮੇਟੀ ਦੀ ਮੀਟਿੰਗ ਵਿੱਚ ਰਹਿਣਗੇ ਹਾਜ਼ਰ। SIT ਨੇ ਸਾਬਕਾ ਐਸਐਸਪੀ ਤੋਂ ਪੁੱਛਿਆ ਕਿਸ ਦੇ ਕਹਿਣ ਤੇ ਕੋਟਕਪੂਰਾ ਗਏ ਸਨ। ਨਵਜੋਤ ਕੌਰ ਸਿੱਧੂ ਨੂੰ ਚੰਡੀਗੜ੍ਹ ਤੋਂ ਟਿਕਟ ਦੀ ਪੱਕੀ ਆਸ। ਐਨਆਰਆਈ ਰਵਨੀਤ ਕੌਰ ਦੇ ਕਤਲ ਮਾਮਲੇ ਵਿੱਚ 2 ਗ੍ਰਿਫਤਾਰ, 14 ਮਾਰਚ ਨੂੰ ਕੀਤਾ ਸੀ ਅਗਵਾ। ਹੁਣ ਖਬਰਾਂ ਦੀ ਵਿਸਥਾਰ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਚੋਣ ਕਮਿਸ਼ਨ ਦੀਆਂ ਵੋਟਰ ਸੂਚੀਆਂ ਨੂੰ ਸਹੀ ਮੰਨੀਏ ਤਾਂ ਪੰਜਾਬ ਵਿੱਚ 6 ਵੋਟਰ ਅਜਿਹੇ ਨੇ ਜਿਨ੍ਹਾਂ ਦੀ ਉਮਰ 265 ਸਾਲ ਦੱਸੀ ਜਾ ਰਹੀ ਹੈ। ਹੈਰਾਨੀ ਵਾਲੀ ਗੱਲ ਇਹ ਹੈ ਕਿ ਚੋਣ ਕਮਿਸ਼ਨ ਅਨੁਸਾਰ ਇਹ ਸਾਰੇ ਜਿਉਂਦੇ ਨੇ ਤੇ 19 ਮਈ ਨੂੰ ਹੋਣ ਵਾਲੀਆਂ VOTING ਵਿੱਚ ਹਿੱਸਾ ਲੈਣਗੇ। ਵਿਸ਼ਵ ਬੈਂਕ ਦੇ ਹਿਸਾਬ ਨਾਲ ਭਾਰਤ ਵਿੱਚ ਮੌਜੂਦਾ ਸਮੇਂ ਦੌਰਾਨ ਇਨਸਾਨ ਦੀ ਔਸਤ ਉਮਰ ਲਗਭਗ 68.5 ਸਾਲ ਹੈ। ਇੱਥੇ ਇੰਨੀ ਵੱਡੀ ਉਮਰ ਦੇ ਵੋਟਰਾਂ ਦੇ ਜਿਉਂਦੇ ਹੋਣ ਦਾ ਦਾਅਵਾ ਕਰਿਸ਼ਮਾ ਨਾਲੋਂ ਘੱਟ ਨਹੀਂ ਲੱਗਦਾ। ਵੋਟਰ ਸੂਚੀ ਦੇ ਇਸ ਦਾਅਵੇ ਦੀ ਪੜਤਾਲ ਕੀਤੀ ਤਾਂ ਵੱਡੀ ਗੜਬੜੀ ਸਾਹਮਣੇ ਆਈ। ਇਸ ਨੂੰ ਚੋਣ ਅਧਿਕਾਰੀ ਹੁਣ ਕਲੈਰੀਕਲ ਗਲਤੀ ਦੱਸ ਰਹੇ ਨੇ। 117 ਵਿਧਾਨ ਸਭਾ ਹਲਕਿਆਂ ਵਿੱਚ 100 ਸਾਲ ਤੋਂ ਜ਼ਿਆਦਾ ਉਮਰ ਦੇ 5917 ਵੋਟਰ ਦੱਸੇ ਗਏ ਨੇ। ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹ ਆਪਣੇ ਪੱਧਰ ਤੇ ਇਹਨਾਂ ਦਾ ਬਿਊਰਾ ਇਕੱਠਾ ਕਰ ਲੈਣ ਤਾਂ ਜੋ ਵੋਟਾਂ ਦੇ ਦਿਨ ਇਹਨਾਂ ਲਈ ਵਿਵਸਥਾ ਕੀਤੀ ਜਾਵੇ। ਇਹਨਾਂ ਵਿੱਚੋਂ ਸੈਂਕੜੇ ਵੋਟਰ ਅਜਿਹੇ ਨੇ ਜਿਨ੍ਹਾਂ ਦੀ ਉਮਰ 118 ਤੋਂ 119 ਸਾਲ ਦੀ ਦੱਸੀ ਗਈ ਹੈ। ਪੰਜਾਬ ਦੀਆਂ 13 ਸੀਟਾਂ ਤੇ ਕਾਂਗਰਸ ਪਾਰਟੀ ਦੀ ਸੂਬਾ ਪੱਧਰੀ ਸਕਰੀਨਿੰਗ ਕਮੇਟੀ ਦੀ ਮੀਟਿੰਗ ਕੱਲ੍ਹ ਹੋਏਗੀ, ਜਿਸ ਵਿੱਚ ਵੇਣੂ ਗੋਪਾਲ ਤੋਂ ਇਲਾਵਾ ਆਸ਼ਾ ਕੁਮਾਰੀ, capt. amrinder singh, ਸੁਨੀਲ ਜਾਖੜ ਮੌਜੂਦ ਰਹਿਣਗੇ। ਕਾਂਗਰਸ ਨੂੰ ਅੰਮ੍ਰਿਤਸਰ, ਬਠਿੰਡਾ, ਫਰੀਦਕੋਟ ਵਰਗੀਆਂ ਸੀਟਾਂ ਲਈ ਕਾਫੀ ਮੁਸ਼ੱਕਤ ਕਰਨੀ ਪੈ ਰਹੀ ਹੈ। ਪਟਿਆਲਾ ਤੋਂ ਪਰਨੀਤ ਕੌਰ, ਗੁਰਦਾਸਪੁਰ ਤੋਂ ਸੁਨੀਲ ਜਾਖੜ ਦੇ ਨਾਮ ਤੈਅ ਨੇ। ਅੰਮ੍ਰਿਤਸਰ ਤੋਂ ਮੌਜੂਦਾ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਤੇ ਜਲੰਧਰ ਤੋਂ ਸੰਤੋਖ ਸਿੰਘ ਚੌਧਰੀ ਨੂੰ ਲੈ ਕੇ ਨਾਮ ਚੱਲ ਰਹੇ ਨੇ। ਬਠਿੰਡਾ ਸੀਟ ਪਾਰਟੀ ਲਈ ਹਾਲੇ ਤੱਕ ਕੋਈ ਉਮੀਦਵਾਰ ਐਲਾਨ ਨਹੀਂ ਕਰ ਸਕੀ। ਜੇਕਰ ਕਾਂਗਰਸ ਇਸ ਸੀਟ ਤੋਂ ਮਨਪ੍ਰੀਤ ਬਾਦਲ ਜਾਂ ਕਿਸੇ ਵੱਡੇ ਆਗੂ ਨੂੰ ਉਤਾਰਦੀ ਹੈ ਤਾਂ ਬਠਿੰਡਾ ਦਾ ਮੁਕਾਬਲਾ ਦੇਖਣਯੋਗ ਹੋਏਗਾ।
ਲੋਕ ਸਭਾ ਹਲਕਾ ਫਿਰੋਜ਼ਪੁਰ ਵਿੱਚ ਵੀ ਪਾਰਟੀ ਨੂੰ ਵੱਡਾ ਆਗੂ ਨਹੀਂ ਮਿਲ ਰਿਹਾ। ਇਸ ਸੀਟ ਨੂੰ ਲੈ ਕੇ ਇੱਕ ਹਿੰਦੂ ਵਰਗ ਨੇ ਆਪਣਾ ਦਾਅਵਾ ਠੋਕਿਆ ਹੈ। ਉਹਨਾਂ ਤਰਕ ਦਿੱਤਾ ਕਿ 34% ਵੋਟਾਂ ਹਿੰਦੂ ਵਰਗ ਦੀਆਂ। ਦੂਜੇ ਪਾਸੇ ਰਾਏ ਸਿੱਖ ਬਰਾਦਰੀ ਵੀ ਸ਼ੇਰ ਸਿੰਘ ਘੁਬਾਇਆ ਵਰਗੇ ਆਗੂ ਨੂੰ ਕਾਂਗਰਸ ਵਿੱਚ ਸ਼ਾਮਲ ਕਰਨ ਤੋਂ ਬਾਅਦ ਟਿਕਟ ਦੀ ਆਸ ਰੱਖੀ ਬੈਠੀ ਹੈ। ਫਰੀਦਕੋਟ ਰਿਜ਼ਰਵ ਸੀਟ ਤੋਂ ਪਾਰਟੀ ਕੋਲ ਮੁਹੰਮਦ ਸਦੀਕ ਵਰਗਾ ਉਮੀਦਵਾਰ ਹੈ। ਪਾਰਟੀ ਵਿੱਚ ਉਹਨਾਂ ਦੇ ਨਾਮ ਤੇ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ। ਸੰਗਰੂਰ ਸੀਟ ਤੋਂ ਹਿੰਦੂ ਵਰਗ ਦੇ ਉਮੀਦਵਾਰ ਨੇ ਆਪਣਾ ਹੱਕ ਜਤਾਇਆ, ਪਰ ਪਾਰਟੀ ਨੇ ਇੱਥੋਂ ਵਿਜੇਂਦਰ ਸਿੰਗਲਾ ਤੋਂ ਇਲਾਵਾ ਕੋਈ ਵੱਡਾ ਉਮੀਦਵਾਰ ਨਹੀਂ ਮਿਲ ਰਿਹਾ। ਅਨੰਦਪੁਰ ਸਾਹਿਬ ਸੀਟ ਤੇ ਪਾਰਟੀ ਦੇ ਸਭ ਤੋਂ ਵੱਧ ਉਮੀਦਵਾਰ ਨੇ। ਖਡੂਰ ਸਾਹਿਬ ਸੀਟ ਤੇ ਮੁਕਾਬਲਾ ਦਿਲਚਸਪ ਬਣਿਆ ਹੋਇਆ ਹੈ। ਪੀਡੀਏ ਵੱਲੋਂ ਮਨੁੱਖੀ ਅਧਿਕਾਰ ਵਰਕਰ ਜਸਵੰਤ ਸਿੰਘ ਖਾਲੜਾ ਦੀ ਪਤਨੀ ਪਰਮਜੀਤ ਕੌਰ ਖਾਲੜਾ ਨੂੰ ਜਿਸ ਤਰ੍ਹਾਂ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਹੈ, ਉਸ ਨਾਲ ਅਕਾਲੀ ਦਲ ਦਾ ਵੋਟ ਬੈਂਕ ਨੂੰ ਨੁਕਸਾਨ ਪਹੁੰਚਣਾ ਸੁਭਾਵਿਕ ਹੈ। ਪੰਜਾਬ ਵਿੱਚ ਕੁੱਲ 32% ਆਬਾਦੀ ਅਨੁਸੂਚਿਤ ਜਾਤੀ ਆਬਾਦੀ ਦਾ ਜ਼ਿਆਦਾਤਰ ਹਿੱਸਾ ਮਾਲਵੇ ਵਿੱਚ ਵਸਦਾ ਹੈ। ਦੁਆਬੇ ਖੇਤਰ ਵਿੱਚ ਅਨੁਸੂਚਿਤ ਜਾਤੀ ਜਿੱਥੇ ਅਮੀਰ ਅਤੇ ਸਰਦੀ ਪੁੱਜਦੀ ਹੈ, ਉੱਥੇ ਮਾਲਵੇ ਦੇ ਜ਼ਿਆਦਾਤਰ ਐਸਸੀ ਵਰਗ ਮਜ਼ਦੂਰ ਹੈ। 2012 ਵਿੱਚ ਅਕਾਲੀ ਭਾਜਪਾ ਨੇ ਆਟਾ ਦਾਲ ਸਕੀਮ ਦੇ ਸਹਾਰੇ ਦੁਬਾਰਾ ਸੱਤਾ ਹਾਸਲ ਕੀਤੀ ਸੀ। ਹੁਣ ਲੋਕ ਸਭਾ ਚੋਣਾਂ ਵਿੱਚ ਸੱਤਾਧਾਰੀ ਕਾਂਗਰਸ ਕਰਜ਼ਾ ਮਾਫੀ ਅਤੇ ਬੇਜ਼ਮੀਨੇ ਮਜ਼ਦੂਰਾਂ ਦੇ ਕਰਜ਼ਾ ਮਾਫੀ ਯੋਜਨਾ ਦੇ ਨਾਲ ਨਾਲ ਰਾਹੁਲ ਗਾਂਧੀ ਵੱਲੋਂ ਐਲਾਨ ਕੀਤੀ ਗਈ ਗਰੀਬਾਂ ਦੀ 12,000 ਰੁਪਏ ਮਾਸਿਕ ਰਾਸ਼ੀ ਦੇਣ ਦੀ ਯੋਜਨਾ ਤੋਂ ਇਲਾਵਾ ਮਾਲਵੇ ਇਲਾਕੇ ਵਿੱਚ ਅਨੁਸੂਚਿਤ ਜਾਤੀ ਨੂੰ ਆਕਰਸ਼ਿਤ ਕਰਨ ਦਾ ਯਤਨ ਕਰ ਰਹੀ ਹੈ। ਪੰਜਾਬ ਕਾਂਗਰਸ ਆਪਣੇ ਉਮੀਦਵਾਰਾਂ ਦਾ ਐਲਾਨ ਅਪ੍ਰੈਲ ਦੇ ਪਹਿਲੇ ਹਫ਼ਤੇ ਕਰੇਗੀ। ਪੰਜਾਬ ਵਿੱਚ Aam admi party ਨਾਲ ਕਿਸੇ ਤਰ੍ਹਾਂ ਦਾ ਗੱਠਜੋੜ ਨਾ ਹੋਣ ਦੀ ਗੱਲ ਸੁਨੀਲ ਜਾਖੜ ਅਤੇ capt. amrinder singh ਕਹਿ ਰਹੇ ਨੇ। ਲੋਕ ਸਭਾ ਚੋਣਾਂ ਵਿੱਚ ਪਟਿਆਲਾ ਸੀਟ ਸਾਰੀਆਂ ਪਾਰਟੀਆਂ ਲਈ ਨੱਕ ਦਾ ਸਵਾਲ ਮੰਨੀ ਜਾ ਰਹੀ ਹੈ। ਮੁੱਖ ਮੰਤਰੀ ਦਾ ਜ਼ਿਲ੍ਹਾ ਹੋਣ ਕਰਕੇ ਪਟਿਆਲਾ ਸੀਟ ਤੇ ਇਸ ਵਾਰ ਹੌਟ ਸੀਟ ਮੰਨੇ ਜਾਣ ਕਰਕੇ ਪਟਿਆਲਾ ਵਿੱਚ ਜਿੱਤ ਹਾਸਲ ਕਰਨਾ ਕੈਪਟਨ ਦੀ ਇੱਜ਼ਤ ਦਾ ਸਵਾਲ ਬਣਿਆ ਹੈ। 2014 ਦੀਆਂ ਲੋਕ ਸਭਾ ਚੋਣਾਂ ਵਿੱਚ ਉਹਨਾਂ ਦੀ ਪਤਨੀ ਪਰਨੀਤ ਕੌਰ Aam admi party ਦੇ ਡਾਕਟਰ ਧਰਮਵੀਰ ਗਾਂਧੀ ਦੇ ਹੱਥੋਂ ਕਰਾਰੀ ਹਾਰ ਦਾ ਸਾਹਮਣਾ ਕਰਨਾ ਨਾਲ ਹਾਰ ਚੁੱਕੀ ਹੈ। ਇਸ ਲਈ ਇਸ ਵਾਰ ਕਾਂਗਰਸ ਇਸ ਸੀਟ ਤੇ ਪੂਰਾ ਜ਼ੋਰ ਲਾਏਗੀ। ਕਾਂਗਰਸ ਦੇ ਨੇਤਾ ਕਾਕਾ ਰਣਦੀਪ ਸਿੰਘ ਨੇ ਵੀ ਆਪਣੀ ਦਾਅਵੇਦਾਰੀ ਜਤਾ ਦਿੱਤੀ ਹੈ। Shromni Akali dal ਵੱਲੋਂ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਤੇ ਦਾਅ ਖੇਡਿਆ ਜਾ ਰਿਹਾ ਹੈ। Aam admi party ਦੇ ਬਾਗੀ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਵੀ ਆਪਣੀ ਪਾਰਟੀ ਬਣਾ ਕੇ ਚੋਣ ਮੈਦਾਨ ਵਿੱਚ ਉਤਰ ਚੁੱਕੇ ਨੇ। ਚੰਡੀਗੜ੍ਹ ਲੋਕ ਸਭਾ ਹਲਕੇ ਤੋਂ ਕਾਂਗਰਸ ਦੀ ਟਿਕਟ ਤੇ ਦੋ ਮੁੱਖ ਦਾਅਵੇਦਾਰ ਨੇ। ਪਹਿਲੇ ਸਥਾਨ ਤੇ ਸਾਬਕਾ ਮੈਂਬਰ ਪਾਰਲੀਮੈਂਟ ਪਵਨ ਬਾਂਸਲ ਅਤੇ ਦੂਜੇ ਨੰਬਰ ਤੇ ਨਵਜੋਤ ਕੌਰ ਸਿੱਧੂ ਦੇ ਨਾਮ ਦੀ ਚਰਚਾ ਹੈ। ਦੋਨੇ ਆਪਣੇ ਪੱਧਰ ਤੇ ਟਿਕਟ ਲਈ ਜ਼ੋਰ ਅਜਮਾਇਸ਼ ਕਰ ਰਹੇ ਨੇ। ਨਵਜੋਤ ਕੌਰ ਲਗਾਤਾਰ ਮੀਟਿੰਗਾਂ ਕਰ ਰਹੀ ਹੈ ਤੇ ਪਵਨ ਬਾਂਸਲ ਸੱਤਾ ਧਿਰ ਨੂੰ ਨਿਸ਼ਾਨਾ ਲਾ ਕੇ ਪੁਰਾਣੇ ਮੁੱਦਿਆਂ ਨੂੰ ਗਰਮਾਹਟ ਵਿੱਚ ਲਿਆ ਰਹੇ ਨੇ। ਪਾਰਟੀ ਵਰਕਰ ਹਾਲੇ ਸ਼ਸ਼ੋਪੰਜ ਵਿੱਚ ਹੈ ਕਿ ਉਹ ਕਿਸ ਪਾਸੇ ਜਾਣ। ਆਮ ਚੋਣਾਂ ਵਿੱਚ ਇਸ ਵਾਰ ਫਿਰ ਨੋਟਬੰਦੀ ਨੂੰ ਲੈ ਕੇ ਵਿਰੋਧੀ ਧਿਰ ਨੇ ਮੋਦੀ ਸਰਕਾਰ ਤੇ ਹਮਲਾ ਬੋਲਦਿਆਂ ਇੱਕ ਵੀਡੀਓ ਜਾਰੀ ਕੀਤੀ ਹੈ। ਵੀਡੀਓ ਵਿੱਚ ਦਿਖਾਇਆ ਗਿਆ ਕਿ 31 ਦਸੰਬਰ ਦੇ ਬਾਅਦ ਵੀ ਨੋਟ ਬਦਲੇ ਜਾ ਰਹੇ ਸਨ। ਹਾਲਾਂਕਿ ਵਿਰੋਧੀ ਧਿਰ ਨੇ ਇਸ ਵੀਡੀਓ ਦੀ ਪੁਸ਼ਟੀ ਨਹੀਂ ਕੀਤੀ। ਵਿਰੋਧੀ ਧਿਰ ਵੱਲੋਂ ਕਾਂਗਰਸ ਦੇ ਨੇਤਾ ਤੇ ਸਾਬਕਾ ਕੇਂਦਰੀ ਮੰਤਰੀ ਕਪਿਲ ਸਿੱਬਲ ਦੀ ਅਗਵਾਈ ਵਿੱਚ ਇਹ ਵੀਡੀਓ ਸਾਂਝਾ ਕੀਤਾ ਗਿਆ ਹੈ। ਕਾਂਗਰਸ ਦੇ ਨੇਤਾ ਦੇ ਨਾਲ ਆਰਜੇਡੀ ਵੱਲੋਂ ਵੀ ਮਨੋਜ ਝਾਅ ਤੇ ਲੋਕਤੰਤਰਿਕ ਜਨਤਾ ਦਲ ਦੇ ਸ਼ਰਦ ਯਾਦਵ ਵੀ ਮੌਜੂਦ ਰਹੇ। ਵਿਰੋਧੀ ਧਿਰ ਦਾ ਦੋਸ਼ ਹੈ ਕਿ ਇਸ ਵੀਡੀਓ ਵਿੱਚ ਸਾਹਮਣੇ ਆਉਂਦਾ ਹੈ ਕਿ ਬੀਜੇਪੀ ਨੇ ਵਰਕਰਾਂ ਦੀ ਮਦਦ ਨਾਲ ਬੰਦ ਹੋਏ ਨੋਟਾਂ ਨੂੰ ਕਿਵੇਂ ਬਦਲਿਆ ਹੈ। ਉਹਨਾਂ ਆਖਿਆ ਕਿ ਨੋਟਬੰਦੀ ਤੋਂ ਬਾਅਦ 40% ਕਮਿਸ਼ਨ ਤੇ ਗਏ ਨੋਟਾਂ ਤੋਂ ਪੁਰਾਣੇ ਨੋਟ ਬਦਲੇ ਗਏ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਨਿੰਦਰ ਘੁਗਿਆਣਵੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ ਹੈ। ਭਾਜਪਾ ਦੀ ਸੀਟ ਫਤਿਹਪੁਰ ਸੀਕਰੀ ਤੋਂ ਉੱਘੇ ਅਦਾਕਾਰ ਰਾਜ ਬੱਬਰ ਤੇ ਹੇਮਾ ਮਾਲਿਨੀ ਯੂਪੀ ਤੋਂ, ਨਿਤਿਨ ਗਡਕਰੀ ਨਾਗਪੁਰ ਤੋਂ ਆਪਣੇ ਆਪਣੇ ਪਰਚੇ ਦਾਖਲ ਕਰ ਚੁੱਕੇ ਨੇ। ਸ਼ਿਵਗੰਗਾ ਤਾਮਿਲਨਾਡੂ ਤੋਂ ਖਬਰਾਂ। ਸੀਨੀਅਰ ਕਾਂਗਰਸੀ ਆਗੂ ਪੀ ਚਿਦੰਬਰਮ ਦੇ ਪੁੱਤਰ ਕਾਰਤੀ ਚਿਦੰਬਰਮ ਨੇ ਲੋਕ ਸਭਾ ਹਲਕਾ ਸ਼ਿਵਗੰਗਾ ਤੋਂ ਕਾਂਗਰਸੀ ਉਮੀਦਵਾਰ ਵਜੋਂ ਆਪਣੀ ਨਾਮਜ਼ਦਗੀ ਦਾਖਲ ਕਰ ਦਿੱਤੀ ਹੈ। ਨਵੀਂ ਦਿੱਲੀ ਤੋਂ ਖਬਰਾਂ ਅਨੁਸਾਰ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਨੇ ਆਗਾਮੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਵੱਡਾ ਚੋਣ ਵਾਅਦਾ ਕਰਦਿਆਂ ਦੇਸ਼ ਦੇ ਅਤਿ ਗਰੀਬ ਪਰਿਵਾਰਾਂ ਲਈ ਘੱਟੋ ਘੱਟ ਆਮਦਨ ਸਕੀਮ ਦਾ ਐਲਾਨ ਕਰ ਦਿੱਤਾ ਹੈ। ਰਾਹੁਲ ਨੇ ਕਿਹਾ ਕਿ ਜੇਕਰ ਕਾਂਗਰਸ ਪਾਰਟੀ ਸੱਤਾ 'ਚ ਆਉਂਦੀ ਹੈ ਤਾਂ ਉਹ ਗਰੀਬ ਵਰਗ ਦੇ 20% ਅਤਿ ਗਰੀਬ ਪਰਿਵਾਰਾਂ ਨੂੰ ਘੱਟੋ ਘੱਟ ਆਮਦਨ ਸਾਲਾਨਾ 72,000 ਰੁਪਏ ਪ੍ਰਤੀ ਪਰਿਵਾਰ ਦੇਣਗੇ। ਗਾਂਧੀ ਨੇ ਇਸ ਪੇਸ਼ਕਦਮੀ ਨੂੰ ਗਰੀਬੀ ਦੇ ਖਾਤਮੇ ਲਈ ਆਖਰੀ ਹੱਲਾ ਕਰਾਰ ਦਿੰਦਿਆਂ ਕਿਹਾ ਕਿ ਇਸ ਨਾਲ ਮੁਲਕ ਦੇ 5 ਕਰੋੜ ਪਰਿਵਾਰਾਂ ਨੂੰ, ਭਾਵ 25 ਕਰੋੜ ਲੋਕਾਂ ਪ੍ਰਤੀ 5 ਜੀਅ ਨੂੰ ਗਰੀਬੀ ਚੋਂ ਕੱਢਿਆ ਜਾ ਸਕੇਗਾ। ਲੁਧਿਆਣੇ ਤੋਂ ਖਬਰਾਂ ਅਨੁਸਾਰ ਲੋਕ ਸਭਾ ਚੋਣਾਂ ਵਿੱਚ ਚੌਕੀਦਾਰ ਦੇ ਨਾਂ ਉੱਤੇ ਹੋ ਰਹੀ ਸਿਆਸਤ ਤੋਂ ਪਰੇਸ਼ਾਨ ਹੋਏ ਅਸਲੀ ਚੌਕੀਦਾਰ ਲੁਧਿਆਣਾ ਦੀਆਂ ਸੜਕਾਂ ਤੇ ਉਤਰ ਆਏ, ਜਿੱਥੇ ਉਹਨਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਕਾਂਗਰਸ ਦੇ ਕੌਮੀ ਪ੍ਰਧਾਨ ਰਾਹੁਲ ਗਾਂਧੀ ਖਿਲਾਫ ਰੱਜ ਕੇ ਭੜਾਸ ਕੱਢੀ। ਚੌਕੀਦਾਰਾਂ ਨੇ ਸਪਸ਼ਟ ਕੀਤਾ ਕਿ ਉਹ ਚੋਣ ਕਮਿਸ਼ਨ ਨੂੰ ਪੱਤਰ ਲਿਖਦੇ ਹੈ, ਉਹ ਸਿਆਸੀ ਆਗੂਆਂ ਨੂੰ ਕਹਿਣ ਕਿ ਆਪਣੇ ਨਾਂ ਅੱਗਿਓਂ ਚੌਕੀਦਾਰ ਸ਼ਬਦ ਹਟਾਉਣ, ਨਹੀਂ ਤਾਂ ਉਹ ਇਸ ਮੁੱਦੇ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਪਹੁੰਚ ਕਰਨਗੇ। ਉਹਨਾਂ ਚੋਣ ਕਮਿਸ਼ਨ ਨੂੰ ਅਪੀਲ ਕੀਤੀ ਹੈ ਕਿ ਕਾਂਗਰਸ ਦੇ ਜੋ ਆਗੂ ਮੋਦੀ ਉੱਤੇ ਨਿਸ਼ਾਨਾ ਲਾਉਣ ਦੇ ਚੱਕਰ ਵਿੱਚ ਚੌਕੀਦਾਰਾਂ ਨੂੰ ਚੋਰ ਕਹਿ ਰਿਹਾ, ਉਹਨਾਂ ਨੂੰ ਵੀ ਤਾੜਨਾ ਕੀਤੀ ਜਾਏ। ਪੰਜਾਬ ਏਕਤਾ ਪਾਰਟੀ ਦੇ ਆਗੂ Sukhpal singh khaira ਦੇ ਬਠਿੰਡਾ ਸੀਟ ਤੋਂ ਚੋਣ ਲੜਨ ਦੇ ਐਲਾਨ ਤੋਂ ਬਾਅਦ ਬਠਿੰਡਾ ਖੇਤਰ 'ਚ ਆਪਣਾ ਰੋਡ ਸ਼ੋਅ ਕੱਢ ਰਹੇ ਸਨ, ਤਾਂ ਦੂਜੇ ਪਾਸੇ ਬਠਿੰਡਾ 'ਚ ਅਕਾਲੀਆਂ ਨੇ ਅਕਾਲੀ ਦਲ ਦੇ ਸਾਬਕਾ ਵਿਧਾਇਕ ਸਰੂਪ ਚੰਦ ਸਿੰਗਲਾ ਦੀ ਅਗਵਾਈ ਹੇਠ ਬਠਿੰਡਾ ਪ੍ਰੈਸ ਕਲੱਬ ਵਿਖੇ ਖਹਿਰਾ ਖਿਲਾਫ ਮੋਰਚਾ ਖੋਲ੍ਹ ਦਿੱਤਾ। ਇਸ ਤਹਿਤ ਅਕਾਲੀਆਂ ਵੱਲੋਂ ਨਾਅਰੇਬਾਜ਼ੀ ਕਰਕੇ ਖਹਿਰਾ ਖਿਲਾਫ ਭੜਾਸ ਕੱਢੀ ਗਈ। ਪਟਿਆਲੇ ਤੋਂ ਪੁਰਾਣੇ ਅਕਾਲੀ ਰਹੇ ਆਗੂ ਜਸਦੇਵ ਸਿੰਘ ਸੰਧੂ ਦੇ ਪੁੱਤਰ ਤਜਿੰਦਰਪਾਲ ਸਿੰਘ ਸੰਧੂ, ਜੋ ਬਾਦਲਾਂ ਦੇ ਕਾਫੀ ਨੇੜੇ ਸਨ, ਉਹ ਬਾਦਲਾਂ ਨੂੰ ਛੱਡ ਕੇ capt. amrinder singh ਦੀ ਅਗਵਾਈ ਹੇਠ ਕਾਂਗਰਸ ਵਿੱਚ ਰਲ ਗਏ ਨੇ।
ਜਲੰਧਰ ਤੋਂ ਰਿਪੋਰਟਾਂ ਅਨੁਸਾਰ Aam admi party ਵੱਲੋਂ ਜਲੰਧਰ ਲੋਕ ਸਭਾ ਹਲਕੇ ਦੀ ਸੇਵਾ ਮੁਕਤੀ ਵਾਸਤੇ ਸੇਵਾ ਮੁਕਤ ਜਸਟਿਸ ਜੋਰਾ ਸਿੰਘ ਨੂੰ ਚੋਣ ਮੈਦਾਨ 'ਚ ਉਤਾਰੇ ਜਾਣ ਬਾਅਦ ਇਸ ਦੇ ਬਾਵਜੂਦ ਵਰਕਰ ਮਹਿਸੂਸ ਕਰ ਰਿਹਾ ਹੈ ਕਿ ਉਹਨਾਂ ਨਾਲ ਬੇਇਨਸਾਫੀ ਹੋਈ ਹੈ। ਜਲੰਧਰ ਤੋਂ ਆਮ ਆਦਮੀ ਦੀ ਟਿਕਟ ਮੰਗਣ ਵਾਲੇ ਇੱਕੋ ਇੱਕ ਦਾਅਵੇਦਾਰ ਡਾਕਟਰ ਸ਼ਿਵਦਿਆਲ ਮਾਲੀ ਭਰੇ ਪੀਤੇ ਬੈਠੇ ਆ। ਉਹਨਾਂ ਸਪਸ਼ਟ ਕੀਤਾ ਕਿ ਆਪਣੇ ਗੁੱਸੇ ਦਾ ਇਜ਼ਹਾਰ ਪਾਰਟੀ ਸਫਾਂ ਅੰਦਰ ਕਰਨਗੇ। ਉਧਰ ਜਲੰਧਰ ਹਲਕੇ 'ਚ ਆਮ ਆਦਮੀ ਦੇ ਬਚੇ ਖੁਚੇ ਵਰਕਰ ਦਿੱਲੀ ਦੇ ਫੈਸਲੇ ਤੋਂ ਖਾਸੇ ਖਫਾ ਨਜ਼ਰ ਆ ਰਹੇ ਨੇ। ਚੰਡੀਗੜ੍ਹ ਤੋਂ ਰਿਪੋਰਟਾਂ ਅਨੁਸਾਰ Shromni Akali dal ਵੱਲੋਂ ਆਗਾਮੀ ਸੰਸਦੀ ਚੋਣਾਂ ਨੂੰ ਲੈ ਕੇ ਦੋ ਸੰਸਦੀ ਹਲਕਿਆਂ ਲੁਧਿਆਣਾ ਤੇ ਫਰੀਦਕੋਟ ਤੋਂ ਬਿਨਾਂ ਬਾਕੀ ਹਲਕਿਆਂ ਤੋਂ ਉਮੀਦਵਾਰਾਂ ਦੇ ਨਾਮ ਲਗਭਗ ਤੈਅ ਨੇ। ਪਾਰਟੀ ਦੀ ਨਵੀਂ ਰਣਨੀਤੀ ਮੁਤਾਬਕ ਬਾਦਲ ਪਰਿਵਾਰ ਦੇ ਦੋਹਾਂ ਅਹਿਮ ਮੈਂਬਰਾਂ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਨੂੰ ਹੀ ਮੈਦਾਨ ਵਿੱਚ ਉਤਾਰਨ ਦਾ ਫੈਸਲਾ ਕੀਤਾ ਗਿਆ ਹੈ। ਅਕਾਲੀ ਦਲ ਦੇ ਸੂਤਰਾਂ ਦਾ ਦੱਸਣਾ ਹੈ ਕਿ ਸੀਨੀਅਰ ਆਗੂਆਂ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਸਿੱਟਾ ਕੱਢਿਆ ਗਿਆ ਕਿ ਪਾਰਟੀ ਨੂੰ ਮੁੜ ਤੋਂ ਖੜ੍ਹੀ ਕਰਨ ਤੇ ਲੋਕਾਂ 'ਚ ਮਜ਼ਬੂਤ ਆਧਾਰ ਬਣਾਉਣ ਲਈ ਸੁਖਬੀਰ ਸਿੰਘ ਬਾਦਲ ਨੂੰ ਸੁਰੱਖਿਅਤ ਸਮਝੇ ਜਾਂਦੇ ਹਲਕੇ ਫਿਰੋਜ਼ਪੁਰ ਤੋਂ ਚੋਣ ਲੜਾਈ ਜਾਏ ਤੇ ਹਰਸਿਮਰਤ ਕੌਰ ਬਾਦਲ ਆਪਣੇ ਪਹਿਲੇ ਹਲਕੇ ਬਠਿੰਡਾ ਤੋਂ ਚੋਣ ਲੜੇ। ਪਾਰਟੀ ਦੇ ਇੱਕ ਸੀਨੀਅਰ ਆਗੂ ਨੇ ਦੱਸਿਆ ਕਿ ਅਕਾਲੀ ਦਲ ਅੰਦਰ ਜਿਨ੍ਹਾਂ ਨਾਵਾਂ ਤੇ ਹੁਣ ਤੱਕ ਸਹਿਮਤੀ ਬਣ ਚੁੱਕੀ ਹੈ, ਉਹਨਾਂ ਵਿੱਚ ਫਿਰੋਜ਼ਪੁਰ ਹਲਕੇ ਤੋਂ ਫਤਿਹਗੜ੍ਹ ਸਾਹਿਬ ਤੋਂ ਦਰਬਾਰਾ ਸਿੰਘ ਗੁਰੂ ਸ਼ਾਮਲ ਨੇ। ਬੀਬੀ ਜਗੀਰ ਕੌਰ ਨੂੰ ਖਡੂਰ ਸਾਹਿਬ, ਚਰਨਜੀਤ ਸਿੰਘ ਟਵਾਲ ਨੂੰ ਜਲੰਧਰ ਤੋਂ ਪਹਿਲਾਂ ਉਮੀਦਵਾਰ ਐਲਾਨਿਆ ਜਾ ਚੁੱਕਾ ਹੈ। ਪਾਰਟੀ ਆਗੂ ਕਹਿੰਦੇ ਹੈ ਕਿ ਲੁਧਿਆਣਾ ਤੇ ਫਰੀਦਕੋਟ ਤੋਂ ਉਮੀਦਵਾਰ ਦੀ ਚੋਣ ਸੰਬੰਧੀ ਕਸ਼ਮਕਸ਼ ਜਾਰੀ ਹੈ। ਅੱਜ ਭਾਰਤ ਦੇ ਚੋਣ ਕਮਿਸ਼ਨ ਨੇ ਪ੍ਰਵਾਨਗੀ ਦਿੱਤੀ ਹੈ ਕਿ ਸਰਕਾਰ ਦੋ ਮੈਡੀਕਲ ਕਾਲਜਾਂ ਵਿੱਚ ਇੰਟਰਵਿਊ ਲੈ ਸਕਦੀ ਹੈ। ਇਸ ਤੋਂ ਇਲਾਵਾ ਚੋਣ ਕਮਿਸ਼ਨ ਭਾਰਤ ਨੇ ਪੰਜਾਬ ਦੇ ਮੁੱਖ ਮੰਤਰੀ capt. amrinder singh ਤੇ ਹੋਰ ਮੰਤਰੀਆਂ ਨੂੰ ਸਾਕਾ ਜਲਿਆਂਵਾਲਾ ਬਾਗ ਦੀ 100 ਸਾਲਾ ਸ਼ਤਾਬਦੀ ਸਮਾਗਮਾਂ ਵਿੱਚ ਭਾਗ ਲੈਣ ਵਾਸਤੇ ਵੀ ਪ੍ਰਵਾਨਗੀ ਦੇ ਦਿੱਤੀ ਹੈ।
ਕਾਂਗਰਸ ਪਾਰਟੀ ਨੇ ਇਸ ਰਣਨੀਤੀ ਤਹਿਤ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ ਕਿ ਗੱਠਜੋੜ ਹੋਵੇ ਜਾਂ ਨਾ। ਦਿੱਲੀ ਕਾਂਗਰਸ ਨੇ ਬੀਜੇਪੀ ਅਤੇ Aam admi party ਦੀਆਂ ਨਾਕਾਮੀਆਂ ਨੂੰ ਜਨਤਾ ਤੱਕ ਪਹੁੰਚਾਉਣ ਲਈ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਸ਼ੀਲਾ ਦੀਕਸ਼ਤ ਦੀ ਅਗਵਾਈ ਵਿੱਚ ਲੋਕ ਸਭਾ ਚੋਣਾਂ ਦੀ ਪ੍ਰਚਾਰ ਦੀ ਤਿਆਰੀ ਨੂੰ ਲੈ ਕੇ ਨਾਰਥ ਐਮਸੀਡੀ ਦੇ 5 ਜ਼ਿਲ੍ਹਾ ਕਾਂਗਰਸ ਕਮੇਟੀਆਂ ਦੀ ਮੀਟਿੰਗ ਕੀਤੀ ਗਈ। Aam admi party ਤੇ ਕਾਂਗਰਸ ਵਿਚਕਾਰ ਗੱਠਜੋੜ ਤੇ ਰਾਹੁਲ ਗਾਂਧੀ ਦੇ ਨਾਲ ਦੋ ਮੀਟਿੰਗਾਂ ਹੋਣ ਤੋਂ ਬਾਅਦ ਸਥਿਤੀ ਸਪਸ਼ਟ ਨਹੀਂ ਹੋ ਸਕੀ। ਸ਼ਸ਼ੋਪੰਜ ਬਰਕਰਾਰ ਹੈ। ਇੱਕ ਪਾਸੇ ਸੂਤਰਾਂ ਦਾ ਕਹਿਣਾ ਹੈ ਕਿ ਰਾਹੁਲ ਗਾਂਧੀ ਨੇ ਆਪਣਾ ਮਨ ਬਣਾ ਲਿਆ, ਜਦੋਂ ਤੱਕ ਦੋਨਾਂ ਪੱਖਾਂ ਵਿੱਚ ਸੀਟਾਂ ਤੇ ਫੈਸਲਾ ਨਹੀਂ ਹੋ ਜਾਂਦਾ ਤਦ ਤੱਕ ਇਸ ਤੇ ਪਰਦਾ ਬਣਿਆ ਰਹੇਗਾ। ਇਸੇ ਵਿਚਕਾਰ ਸ਼ੀਲਾ ਦੀਕਸ਼ਤ ਦਾ ਬਿਆਨ ਆਇਆ ਕਿ ਜੋ ਰਾਹੁਲ ਗਾਂਧੀ ਦਾ ਫੈਸਲਾ ਹੋਏਗਾ ਉਹ ਮੰਨਣਯੋਗ ਹੋਏਗਾ। ਅਜਿਹੇ ਵਿੱਚ ਹੁਣ ਕਿਆਸੇ ਤੇ ਇਸ ਗੱਲ ਨੂੰ ਤਾਕਤ ਮਿਲੀ ਆ ਕਿ ਸ਼ੀਲਾ ਦੀਕਸ਼ਤ ਦੇ ਰਵੱਈਏ ਵਿੱਚ ਵੀ ਬਦਲਾਅ ਆ ਰਿਹਾ ਹੈ। Aam admi party ਦੇ ਸੂਬਾ ਇੰਚਾਰਜ ਗੋਪਾਲ ਰਾਏ ਨੇ ਆਖਿਆ ਕਿ ਕਾਂਗਰਸ ਗੱਠਜੋੜ ਕਰੇਗੀ ਜਾਂ ਨਹੀਂ, ਪਹਿਲਾਂ ਇਸ ਤੇ ਫੈਸਲਾ ਕੀਤਾ ਜਾਏ ਤਦ ਅੱਗੇ ਦੀ ਗੱਲ ਹੋ ਸਕੇਗੀ। ਉਹਨਾਂ ਸਵਾਲ ਚੁੱਕਦੇ ਆਖਿਆ ਕਿ ਹਾਲੇ ਤੱਕ ਉਹਨਾਂ ਦਾ ਜੋ ਰਵੱਈਆ ਉਸ ਤੋਂ ਦੇਖ ਕੇ ਲੱਗਦਾ ਹੈ ਕਿ ਚੋਣਾਂ ਖਤਮ ਹੋਣ ਤੋਂ ਬਾਅਦ ਹੀ ਉਹ ਫੈਸਲਾ ਨਹੀਂ ਕਰ ਸਕਣਗੇ। ਉਹਨਾਂ ਆਖਿਆ ਕਿ ਇਹ ਵਜ੍ਹਾ ਕਿ Aam admi party ਨੇ 25 ਦਿਨ ਪਹਿਲਾਂ ਇਹ ਸਮਝ ਲਿਆ ਸੀ ਕਿ ਉਹ ਪੂਰੀ ਤਾਕਤ ਨਾਲ ਦਿੱਲੀ ਵਿੱਚ ਆਪਣੀ ਮੁਹਿੰਮ ਵਿੱਚ ਜੁਟ ਜਾਣਗੇ।
ਆਸਟ੍ਰੇਲੀਆ ਰਹਿੰਦੀ NRI Ravneet Kaur ਦੇ ਕਤਲ ਕਾਂਡ ਵਿੱਚ ਨਾਜਾਇਜ਼ ਸਬੰਧ ਉਜਾਗਰ ਹੋਏ ਨੇ। ਰਵਨੀਤ ਦੇ ਪਤੀ ਦੀ ਮਹਿਲਾ ਮਿੱਤਰ ਕਿਰਨਜੀਤ ਵੀ ਸ਼ਾਦੀਸ਼ੁਦਾ ਹੈ, ਜਿਸ ਨੇ ਇਹ ਕਤਲ ਕਰਾਉਣ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਰਵਨੀਤ ਕੌਰ ਦੇ ਪਤੀ ਜਸਪ੍ਰੀਤ ਸਿੰਘ ਤੇ ਉਸ ਦੇ ਕਤਲ ਦੀ ਸਾਜ਼ਿਸ਼ ਰਚੀ ਵੀ ਆਸਟ੍ਰੇਲੀਆ ਵਿੱਚ ਗਈ ਸੀ। ਰਵਨੀਤ ਕੌਰ ਨਾਂ ਦੀ ਲੜਕੀ 14 ਮਾਰਚ ਨੂੰ ਪਿੰਡ ਬੱਗੇ ਕੇ ਪਿੱਪਲ ਵਿਖੇ ਘਰ ਦੇ ਬਾਹਰ ਅਗਵਾ ਕੀਤੀ ਗਈ। NRI ਔਰਤ ਰਵਨੀਤ ਕੌਰ ਦੀ ਭਾਖੜਾ ਨਹਿਰ ਵਿੱਚੋਂ ਲਾਸ਼ ਮਿਲਣ ਤੋਂ ਬਾਅਦ ਪੁਲਿਸ ਨੇ ਮੁਕੱਦਮੇ ਦੀਆਂ ਧਾਰਾਵਾਂ ਵਿੱਚ ਵਾਧਾ ਕਰ ਦਿੱਤਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਸਿੱਖ ਕੌਮ ਵਿੱਚ ਧਰਮ ਤੇ ਹੋ ਰਹੇ ਕਿੰਤੂ ਪਰੰਤੂ ਤੇ ਚਿੰਤਾ ਪ੍ਰਗਟ ਕਰਦਿਆਂ ਆਖਿਆ ਕਿ ਇਸ ਕਾਰਨ ਅੱਜ ਗੁਰੂ ਸਾਹਿਬ ਦੀ ਬਖਸ਼ੀ ਸੇਵਾ ਤੇ ਸਿਮਰਨ ਦੀ ਦਾਤ ਤੋਂ ਸਿੱਖ ਕੌਮ ਮਨਫੀ ਹੋ ਰਹੀ ਹੈ। ਉਹਨਾਂ ਸਿੱਖ ਸੰਗਤ ਨੂੰ ਧਰਮ ਵਿੱਚ ਵੱਧ ਰਹੀ ਸਿਆਸੀ ਘੁਸਪੈਠ ਤੋਂ ਸੁਚੇਤ ਰਹਿਣ ਦਾ ਸੁਨੇਹਾ ਦਿੰਦਿਆਂ ਰਾਜਨੀਤੀ ਲਈ ਧਰਮ ਦੀ ਆੜ ਲੈਣ ਵਾਲਿਆਂ ਦਾ ਬਾਈਕਾਟ ਕਰਨ ਦੀ ਅਪੀਲ ਕੀਤੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਇਕਬਾਲ ਸਿੰਘ ਦੇ ਖਿਲਾਫ ਪੁੱਜੀਆਂ ਸ਼ਿਕਾਇਤਾਂ ਸੰਬੰਧੀ ਪੜਤਾਲ ਲਈ ਬਣਾਈ 7 ਮੈਂਬਰੀ ਕਮੇਟੀ ਨੇ ਮੀਟਿੰਗ ਕਰਕੇ ਵਿਚਾਰ ਚਰਚਾ ਕੀਤੀ ਹੈ। ਕਮੇਟੀ ਮੈਂਬਰਾਂ ਨੇ ਆਖਿਆ ਕਿ ਮਾਮਲੇ ਨੂੰ ਗੰਭੀਰਤਾ ਨਾਲ ਵਿਚਾਰਿਆ ਗਿਆ ਹੈ। ਮਾਮਲੇ ਸੰਬੰਧੀ ਪੜਤਾਲ ਕੀਤੀ ਗਈ ਤੇ ਆਉਣ ਵਾਲੇ ਦਿਨਾਂ ਵਿੱਚ ਰਿਪੋਰਟ ਤਿਆਰ ਕਰਕੇ ਕਮੇਟੀ ਆਪਣੀ ਰਾਏ 5 ਸਿੰਘ ਸਾਹਿਬਾਨ ਨੂੰ ਭੇਜੇਗੀ।
ਅੱਜ ਨਾਮਾ ਵਿੱਚ 30 ਮਾਰ ਖਾਂ ਕੀ ਕਹਿ ਰਿਹਾ, ਆਓ ਜਰਾ ਸੁਣੀਏ। ਵਕਤ ਅੱਜ ਦਾ ਲੋਕਾਂ ਲਈ ਜੀਣ ਕਾਹਦਾ, ਰਹਿੰਦੀ ਰਾਤ ਦਿਨ ਦੌੜ ਜਾਂ ਭੱਜ ਬੇਲੀ। ਲੰਘੇ ਦਿਨ ਜਾਂ ਭਲਕ ਦਾ ਫਿਕਰ ਹੁੰਦਾ, ਸਾਂਭਣਾ ਰਿਹਾ ਨਾ ਯਾਦ ਹੈ ਅੱਜ ਬੇਲੀ। ਲੰਘੇ ਦਿਨ ਜਾਂ ਭਲਕ ਦਾ ਫਿਕਰ ਹੁੰਦਾ, ਸਾਂਭਣਾ ਰਿਹਾ ਨਾ ਯਾਦ ਹੈ ਅੱਜ ਬੇਲੀ। ਸੋਸ਼ਲ ਮੀਡੀਆ ਬੈਠਾ ਹੀ ਜੜੀ ਜਿੱਦਾਂ, ਸੋਸ਼ਲ ਮੀਡੀਆ ਬੈਠਾ ਹੀ ਜੜੀ ਜਿੱਦਾਂ, ਟੱਬਰਦਾਰੀ ਦਾ ਭੁੱਲ ਗਿਆ ਚੱਜ ਬੇਲੀ। ਫੇਸਬੁੱਕ ਤੇ ਚੜ੍ਹੀ ਹਰ ਬਾਤ ਰਹਿੰਦੀ, ਫੇਸਬੁੱਕ ਤੇ ਚੜ੍ਹੀ ਹਰ ਬਾਤ ਰਹਿੰਦੀ, ਲੋਕੀ ਨਿੱਜ ਵੀ ਰਹੇ ਨਾ ਕੱਜ ਬੇਲੀ। ਖੜਾ ਚੌਕ ਦੇ ਵਿੱਚ ਜਿਉਂ ਕੋਈ ਹੁੰਦਾ, ਖੜਾ ਚੌਕ ਦੇ ਵਿੱਚ ਜਿਉਂ ਕੋਈ ਹੁੰਦਾ, ਸੂਟ ਬੂਟ ਵਿੱਚ ਬੰਦਾ ਬੇਪਰਦ ਬੇਲੀ। ਸਿਹਤ ਵੇਖੀ ਤਾਂ 9 ਬਰ 9 ਲੱਗਦੀ, ਦਿਲ ਅੰਦਰਲਾ ਰੰਗ ਹੈ ਜਰਦ ਬੇਲੀ। ਸਿਹਤ ਵੇਖੀ ਤਾਂ 9 ਬਰ 9 ਲੱਗਦੀ, ਦਿਲ ਅੰਦਰਲਾ ਰੰਗ ਹੈ ਜਰਦ ਬੇਲੀ। ਇਹ ਅੱਜ ਨਾਮਾ ਵਿੱਚ 30 ਮਾਰ ਖਾਂ ਕਹਿ ਰਿਹਾ ਸੀ। ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਅੱਜ ਨਿਖਰ ਗਿਆ, ਲੋਕਾਂ ਨੇ ਸੁੱਖ ਦਾ ਸਾਹ ਲਿਆ ਕਿਉਂਕਿ ਅੱਜ ਬੱਦਲਵਾਈ ਬਿਲਕੁਲ ਨਹੀਂ ਸੀ। ਸਵੇਰੇ ਚੰਗੀ ਧੁੱਪ ਨਿਕਲੀ, ਜਿਹੜੀ ਲੋਕਾਂ ਨੂੰ ਇਹ ਕਹਿਣ ਵਾਸਤੇ ਮਜਬੂਰ ਹੋ ਗਈ ਕਿ ਹੁਣ ਮੌਸਮ ਸਾਫ਼ ਹੋ ਜਾਏਗਾ ਔਰ ਕਣਕਾਂ ਨੂੰ ਧੁੱਪ ਲੱਗੇਗੀ, ਫਸਲਾਂ ਵੀ ਰੰਗ ਫੜਨਗੀਆਂ। ਮੌਸਮੀ ਮਾਹਰ ਵੀ ਕਹਿੰਦੇ ਆ ਕਿ ਆਉਣ ਵਾਲੇ ਦਿਨਾਂ 'ਚ ਮੌਸਮ ਸਾਫ਼ ਰਹਿਣ ਦੇ ਇਸ਼ਾਰੇ ਕੀਤੇ ਗਏ ਨੇ।
ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ। ਕੱਲ੍ਹ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।